ਦੇਖੋ, ਹੁਣ ਐਕਸ-ਰੇ ਹੋ ਗਿਆ, ਅਲਟਰਾਸਾਊਂਡ ਹੋ ਗਿਆ, ਉਹਦੀ ਰਿਪੋਰਟ ਵੀ ਆ ਗਈ ਹੈ। ਇਹਦੇ ਢਿੱਡ ਦੇ ਅੰਦਰ ਸਵੈਲਿੰਗ ਹੈ ਇਹਦੇ ਤੇ ਇੱਥੇ ਤਾਂ ਉਹ ਜੋ ਦਬਾਅ ਪਿਆ ਸੀਗਾ ਉਹਦਾ ਸੀਗਾ ਤੇ ਮੁੱਕੀਆਂ ਮਾਕੀਆਂ ਵੱਜੀਆਂ ਸੀ ਤੇ ਉਹਦੇ ਕਰਕੇ ਸੀ ਜਾਂ ਕਰੰਟ ਕਰੰਟ ਵੱਜੇ ਸੀਗੇ। ਤੇ ਉਹ ਐਕਸ-ਰੇ ਵੀ ਹੋ ਗਿਆ, ਅਲਟਰਾਸਾਊਂਡ ਵੀ ਆ ਗਿਆ, ਉਹਦੀ ਰਿਪੋਰਟ ਵੀ ਆ ਗਈ ਪੂਰੀ। ਜੋ ਫਾਈਲ ਹੋ ਗਈ, ਉਹ ਸਾਨੂੰ ਇਹ ਕੱਲ੍ਹ ਨੂੰ ਦੇਣਗੇ। ਤੇ ਉਹਦੇ ਨਾਲ ਨਾਲ ਜੋ ਅਸੀਂ ਕਰਨਾ ਸੀਗਾ ਇੱਕ ਜ਼ੀਰੋ ਐਫ ਆਈ ਆਰ ਤੇ ਬਾਕੀ ਗੱਲਾਂ, ਉਹ ਵੀ ਕਰਤੀਆਂ ਤੇ ਇਹਨਾਂ ਨੇ ਖੁਦ ਆ ਕੇ ਬਿਆਨ ਵੀ ਲੈ ਲਏ ਨੇ ਪੁਲਿਸ ਵਾਲਿਆਂ ਨੇ। ਇਹਨਾਂ ਤਿੰਨਾਂ ਦੇ ਖਿਲਾਫ ਬਾਈ ਨੇਮ ਉਹਨੇ ਸ਼ਿਕਾਇਤ ਕੀਤੀ ਹੈ ਕਿ ਇਹਨਾਂ ਨੇ ਤਸ਼ੱਦਦ ਵੀ ਕੀਤਾ, ਇਹਨਾਂ ਨੇ ਸ਼ਰਾਬ ਵੀ ਕੁਝ ਲੋਕਾਂ ਨੇ ਇਹਨਾਂ ਚੋਂ ਪੀਤੀ ਹੋਈ ਸੀ, ਇੱਕ ਦੋ ਮੈਨੂੰ ਲੱਗਦਾ ਪਹਿਲਾਂ ਉਹ ਹੌਲਦਾਰ ਨੇ, ਤੇ ਇਹ ਸਾਰਾ ਕੁਝ ਹੋ ਗਿਆ। ਪਰ ਸੁੱਖ, ਸਭ ਤੋਂ ਅਜੀਬ ਗੱਲ ਕੀ ਹੈ ਕਿ ਕੱਲ੍ਹ ਦਾ ਕੋਈ ਲੀਡਰ ਕਿਸੇ ਪਾਰਟੀ ਦਾ ਬੋਲਿਆ ਕਿ ਧੱਕਾ ਹੋਇਆ? ਇਹ ਕਿੰਨਿਆਂ ਲਈ ਗੱਲਾਂ ਕਰਦਾ ਰਿਹਾ ਲੱਖਾ।